Punjab ਤੇ ਕੁੱਲ ਆਲਮ ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਭਿੰਡਰ ਤੇ ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਜੁੜ ਬੈਠੇ ਨੇ ਉੱਘੇ ਚਿੰਤਕ ਪਰਮਿੰਦਰ ਸਿੰਘ ਰਾਏਪੁਰ। ਸੋ ਰਾਏਪੁਰ ਸਾਹਿਬ, ਸਵਾਗਤ, welcome ਹੈ ਜੀ।
ਸ਼ੁਕਰੀਆ ਭਿੰਡਰ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਰਾਏਪੁਰ ਸਾਹਿਬ, ਆਪਾਂ ਦੇਖਦੇ ਹਾਂ ਕਿ ਅਰਵਿੰਦ Kejriwal ਜਿਹੜੇ ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹ ਪਿਛਲੇ ਲੰਮਾ ਸਮਾਂ ਉਹ ਜੇਲ੍ਹ ਦੇ ਵਿੱਚ ਵੀ ਰਹੇ, ਹੁਣ ਉਹ ਰਿਹਾ ਹੁੰਦੇ ਆ। ਕੱਲ੍ਹ ਉਹਨਾਂ ਦੀ ਜ਼ਮਾਨਤ ਹੁੰਦੀ ਹੈ ਤੇ ਉਹਨਾਂ ਨੇ ਜਿਹੜੀ ਹੈ ਅਗਲੀ ਜਿਹੜੀ ਹੈ ਪੋਲੀਟੀਕਲੀ ਐਕਟੀਵਿਟੀਜ਼ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ। ਸ਼ੁਰੂ ਕੀ ਕੀਤੀ ਹੈ ਕਿ ਉਹਨਾਂ ਦੇ ਆਪਣੇ ਰਾਜ ਦੇ ਵਿੱਚ ਹੀ ਆਮ ਚੋਣ ਹੈ ਹਰਿਆਣੇ ਦੇ ਵਿੱਚ। ਕੀ ਮੰਨਦੇ ਆ ਕਿ ਉਹਨਾਂ ਨੂੰ ਕਿਹੜਾ ਹਰਿਆਣੇ ਦੇ ਵਿੱਚ ਬੂਸਟ ਮਿਲੇਗਾ ਉਹਨਾਂ ਦੀ ਆਮਦ ਦਾ, ਕਿਉਂਕਿ ਉਹ ਹਰਿਆਣੇ ਨਾਲ ਸੰਬੰਧਿਤ ਨੇ ਤੇ ਇਹ ਮੰਨਿਆ ਵੀ ਜਾਂਦਾ ਹੈ ਕਿ Kejriwal ਸਾਹਿਬ ਦੀ ਜਿਵੇਂ ਦਿੱਲੀ ਵੱਲ ਵੀ ਸਰਕਾਰ ਹੈ ਆਪ ਦੀ, ਪੰਜਾਬ ਦੇ ਵਿੱਚ ਵੀ, ਵਿੱਚ ਵਿਚਾਲੇ Haryana ਪੈਂਦਾ ਹੈ। ਹੁਣ Kejriwal ਸਾਹਿਬ ਖੁਦ ਮੈਦਾਨ ਦੇ ਵਿੱਚ ਆਉਂਦੇ ਆ। ਜੀ ਰਾਏਪੁਰ ਸਾਹਿਬ।
ਦੇਖੋ, ਸੁਪਰੀਮ ਕੋਰਟ ਦੇ ਵਿੱਚ ਫੈਸਲਾ ਰਾਖਵਾਂ ਰੱਖਿਆ ਗਿਆ ਸੀ ਪਹਿਲਾਂ ਇਹ।
ਜੀ।
ਕਥਿਤ ਤੌਰ ਤੇ ਸ਼ਰਾਬ ਘੁਟਾਲੇ ਦੇ ਦੋਸ਼ ਨੇ ਉਹ ਜਿਹੜੀ ਆਬਕਾਰੀ ਨੀਤੀ ਬਣਾਈ ਸੀ ਇਹਨਾਂ ਨੇ ਦਿੱਲੀ ਦੇ ਵਿੱਚ, ਨਵੀਂ ਨੀਤੀ ਹੈ ਜਿਹਦੇ ਤਹਿਤ ਸਰਕਾਰ ਨੇ ਆਪਣੇ ਆਪ ਨੂੰ ਬਾਹਰ ਕੱਢ ਲਿਆ ਸੀ, ਰੈਵਨਿਊ ਵਧਾਏ ਜਾਣ ਦੀ ਗੱਲ ਕਰਕੇ, ਅਤੇ ਨਿੱਜੀ ਹੱਥਾਂ ਦੇ ਵਿੱਚ ਚਲਿਆ ਗਿਆ ਸੀ ਸਾਰਾ ਕਾਰੋਬਾਰ ਉਹ।
ਜੀ ਜੀ।
ਅਤੇ ਉਹ ਮੁੱਖ ਸਕੱਤਰ ਜਿਹੜਾ ਉੱਥੇ ਸੀ ਨਰੇਸ਼ ਜੀ, ਉਹਨਾਂ ਨੇ ਇਹ ਮਾਮਲਾ, ਉਹਨਾਂ ਦੀ ਰਿਪੋਰਟ ਵਿੱਚ ਖੁਲਾਸਾ ਹੋਇਆ ਸੀ ਕਿ ਵੱਡੇ ਵੱਡੇ ਆਗੂ ਉਹਨਾਂ ਨੇ ਵਹਿੰਦੀ ਗੰਗਾ 'ਚ ਹੱਥ ਧੋ ਲਏ ਜੀ, ਬੜੇ ਤਕੜਾ ਘੁਟਾਲਾ ਇਹ। ਉਹਦੇ ਤਹਿਤ ਇਹ ਨੀਤੀ ਭਾਵੇਂ ਵਾਪਸ ਵੀ ਲੈ ਲਈ ਗਈ ਸੀ, ਪਰ ਜਿਹੜੇ LG ਸੀਗੇ ਉਹਨਾਂ ਨੇ ਦਿੱਲੀ ਦੇ, ਉਹਨਾਂ ਨੇ ਕਹਿ ਦਿੱਤਾ ਸੀ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ CBI, ਫਿਰ ED। ਅਤੇ ਦੋਨਾਂ ਕੇਸਾਂ ਦੇ ਵਿੱਚ Kejriwal ਨੂੰ ਜ਼ਮਾਨਤ ਮਿਲ ਚੁੱਕੀ ਹੈ, CBI case 'ਚ ਵੀ ਅਤੇ ED ਦੇ ਕੇਸ 'ਚ ਵੀ। ਅਤੇ ਹੁਣ ਬਾਹਰ ਆਏ ਹੈ, ਬਾਹਰ ਆਉਣ ਤੋਂ ਬਾਅਦ ਹੁਣ Haryana ਚੋਣਾਂ ਦਾ ਵੀ ਬਿਗਲ ਵੀ ਵੱਜ ਚੁੱਕਿਆ, 40 ਦੇ ਕਰੀਬ ਕੈਂਡੀਡੇਟਸ ਅਨਾਉਂਸਮੈਂਟ ਵੀ ਹੋ ਚੁੱਕੀ ਹੈ ਉਹਨਾਂ ਦੇ ਨਾਵਾਂ ਦੀ। ਅਤੇ ਹੁਣ ਜਿਹੜਾ ਤੁਸੀਂ ਗੱਲ ਕਰਦੇ ਹੋ ਕਿ ਬੂਸਟ ਮਿਲਣਾ ਜਾਂ ਕਿੱਦਾਂ ਰਹੇਗਾ, ਇਹ ਗੱਲ ਦੋ ਪੱਖਾਂ ਤੋਂ ਵਿਚਾਰਨਯੋਗ ਹੈਗੀ ਹੈ। ਇੱਕ ਤਾਂ ਹੈਗੀ ਹੈ ਕਿ ਜਿਹੜਾ ਅਰਵਿੰਦ Kejriwal ਹੋਰਾਂ ਦਾ ਆਪਾਂ ਕਹਿ ਲਓ ਕਿ ਭਾਸ਼ਣ ਹੈ ਜਾਂ ਜਿਹੜੀਆਂ ਉਹਨਾਂ ਦੀਆਂ ਗੱਲਾਂ ਨੇ ਸਟੇਜ 'ਤੇ ਰੈਲੀ ਦੌਰਾਨ ਜਾਂ ਬੋਲੀਆਂ ਗਈਆਂ, ਬੋਲੀਆਂ ਜਾਣੀਆਂ ਨੇ ਜਾਂ ਬੋਲਦੇ ਆ ਉਹ ਕਿਤੇ ਨਾ ਕਿਤੇ ਵੋਟਰ ਨੂੰ ਪ੍ਰਭਾਵਿਤ ਤਾਂ ਕਰਦੀਆਂ ਨੇ, ਜਿਹਦੇ ਕਰਕੇ ਆਪਾਂ ਕਹਿ ਲਓ ਕਿ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਉਹ ਥੋੜ੍ਹਾ ਖੌਫ ਤਾਂ ਉਹਨਾਂ 'ਚ ਹੁੰਦਾ ਇਸ ਗੱਲ ਦਾ।
ਜੀ ਜੀ। ਹੂੰ ਹੂੰ ਜੀ। ਹੂੰ।
ਦੂਜੀ ਗੱਲ ਇਹ ਵੀ ਹੈਗੀ ਹੈ ਕਿ ਜਦੋਂ ਹੁਣ ਅਰਵਿੰਦ Kejriwal ਦੀ ਆਮਦ ਹੋਈ ਹੈ ਇੱਕਦਮ Haryana ਚੋਣਾਂ ਦੇ ਵਿੱਚ, ਦਿੱਲੀ 'ਚ ਵੀ ਉਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਪੰਜਾਬ 'ਚ ਵੀ ਹੈਗੀ ਹੈ, ਤਾਂ ਦਿੱਲੀ ਔਰ ਪੰਜਾਬ ਦੇ ਵਿੱਚ ਜੇ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਜਾਈਏ ਤਾਂ ਦਿੱਲੀ ਔਰ ਪੰਜਾਬ, ਕਿਉਂਕਿ ਵਿਚਕਾਰ Haryana ਹੋ ਗਿਆ, ਉਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੋਟਰ ਆਪਸ ਵਿੱਚ ਜੁੜੇ ਨੇ ਇਹ ਤਿੰਨੇ ਪਾਸੇ ਦੇ।
ਹੂੰ ਜੀ।
ਰਿਸ਼ਤੇਦਾਰੀਆਂ, ਦੋਸਤ ਮਿੱਤਰ ਜਾਂ ਨੇੜਲੇ ਸਟੇਟ ਹੋਣ ਕਰਕੇ ਜ਼ਮੀਨਾਂ ਠੇਕੇ 'ਤੇ ਜੇ ਉਹ ਕਾਰੋਬਾਰ ਹਨ, ਇਹ ਦੋਨੋਂ ਸਟੇਟਸ ਨਾਲ ਜੁੜਦੇ ਨੇ, ਇੱਧਰ ਉਹ ਦਿੱਲੀ ਦੇ ਵੀ ਜੁੜ ਜਾਂਦੇ ਨੇ।
ਹੂੰ ਜੀ। ਹੂੰ ਹੂੰ
ਸੋ ਉਹਦੇ ਕਰਕੇ ਵੋਟ ਬੈਂਕ ਜਿਹੜਾ ਵੱਧ ਸਕਦਾ ਕਾਰਗੁਜ਼ਾਰੀ ਦੇਖ ਕੇ, ਜੇ ਕਾਰਗੁਜ਼ਾਰੀ ਦੋਨਾਂ ਸਟੇਟਸ ਦੇ ਵਿੱਚ, ਸੋਰੀ, ਦਿੱਲੀ ਔਰ ਪੰਜਾਬ ਦੇ ਵਿੱਚ ਜੇ ਵਧੀਆ ਹੋਈ ਹੋਊਗੀ ਆਮ ਆਦਮੀ ਪਾਰਟੀ
ਕਹਿਣ ਦਾ ਭਾਵ ਕਿ ਇਹ ਨਿਰਭਰ ਕਰੇਗਾ ਪੰਜਾਬ ਦੀ ਤੇ ਦਿੱਲੀ ਦੀ ਕਾਰਗੁਜ਼ਾਰੀ ਪ੍ਰਸ਼ਾਸਨਿਕ ਪੱਖੋਂ ਜਾਂ ਸਰਕਾਰ ਪੱਖੋਂ।
ਕਾਰਗੁਜ਼ਾਰੀ ਤੇ। ਇਸੇ ਹੀ ਪੱਖੋਂ ਕਿ ਆਪਾਂ ਜੇ ਸਰਕਾਰ ਨੇ ਜਿਹੜੇ ਕੰਮ ਵਧੀਆ ਕੀਤੇ, ਜੇ ਉਹਨਾਂ ਦਾ ਕੋਈ ਬੋਲਬਾਲਾ ਹੋਇਆ ਤਾਂ ਉਹ ਪ੍ਰਭਾਵਿਤ ਤਾਂ ਕਰੇਗਾ ਹੀ।
ਜੀ ਜੀ। ਹੂੰ ਹੂੰ
ਇੱਕ ਗੱਲ ਤਾਂ ਇਹ ਆਪਾਂ ਮੰਨਣ ਯੋਗ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਤਾਂ ਹਰਿਆਣੇ ਤੋਂ ਲਿਆ ਲਿਆ ਕੇ ਜਿਹੜੇ ਲੀਡਰ ਹੁੰਦੇ ਨੇ, ਅੱਗੇ ਤੋਂ ਅੱਗੇ ਰਿਸ਼ਤੇਦਾਰੀਆਂ ਚੋਂ ਕੱਢ ਕੇ ਬੰਦੇ ਲਿਆ ਕੇ ਬਿਠਾ ਦਿੰਦੇ ਨੇ।
ਹੂੰ ਹਾਂ, ਅਕਸਰ ਹੀ ਆਪਾਂ ਦੇਖਦੇ ਵੀ ਹਾਂ ਜੀ।
ਤਾਂ ਪਰ ਇੱਥੇ ਇਹ ਹੋਏਗਾ ਕਿ ਜੇ ਇਹਨਾਂ ਦਾ ਕੰਮ ਵਧੀਆ ਹੋਇਆ ਹੋਇਆ ਹੋਊਗਾ, ਇਹਨਾਂ ਨੇ ਕੀਤਾ ਹੋਇਆ ਹੋਊ, ਤਾਂ ਉਹਦੇ ਬਾਰੇ ਅਗਲਾ ਦੱਸਦਾ ਹੈ ਕਿ ਸਾਡੇ ਪੰਜਾਬ 'ਚ ਜਾਂ ਸਾਡੀ ਦਿੱਲੀ 'ਚ ਆਹ ਕੰਮ ਹੋਏ ਨੇ, ਇਹਨਾਂ ਨੇ ਕੀਤੇ ਨੇ, ਪਹਿਲਾਂ ਕੋਈ ਨਹੀਂ ਕਰਕੇ ਗਿਆ।
ਹੂੰ ਹੂੰ
ਜੇ ਨਾ ਕੀਤੇ ਹੋਏ, ਲੋਕਾਂ ਨੂੰ ਪਸੰਦ ਨਾ ਹੀ ਹੋਈ, ਫਿਰ ਉਹਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ। ਇਹ ਵੀ ਗੱਲ ਨਾਲ ਹੀ ਹੈ।
ਹੂੰ ਜੀ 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 ਜੀ।
ਅਤੇ ਹੁਣ ਇਹ ਵੀ ਕਿਆਸ ਰਾਈਆਂ ਨੇ, ਜਾਂ ਇਹ ਕਹਿ ਲਓ ਕਿ ਵਿਰੋਧੀ ਧਿਰਾਂ ਦੇ ਵਿੱਚ ਇਹ ਵੀ ਗੱਲ ਚਰਚਾ 'ਚ ਹੈ, ਰਾਜਨੀਤਿਕ ਦਲਾਂ ਦੇ ਵਿੱਚ ਕਹਿ ਲਓ ਕਿ ਜਿਹੜਾ ਅਰਵਿੰਦ Kejriwal ਹੈ ਉਹਨੂੰ ਬਾਹਰ ਲਿਆਉਣ ਦਾ ਇੱਕ ਇਹ ਵੀ ਹੈ ਕਿ ਕਾਂਗਰਸ ਨੂੰ ਸਿੱਧਾ ਸਿੱਧਾ ਫਾਇਦਾ ਹੋ ਰਿਹਾ ਸੀਗਾ, ਬੀਜੇਪੀ ਕਿਤੇ ਨਾ ਕਿਤੇ ਉੱਥੇ ਝਟਕਾ ਖਾ ਰਹੀ ਸੀਗੀ, ਅਤੇ ਕਾਂਗਰਸ ਦੀ ਵੋਟ ਬੈਂਕ ਨੂੰ ਤੋੜਨ ਦੇ ਵਾਸਤੇ ਬੀਜੇਪੀ ਦੇ ਲੀਡਰ ਨੂੰ ਅੱਗੇ ਲਿਆਂਦਾ ਗਿਆ।
ਹੂੰ
ਅਤੇ ਜਿਹਦੇ ਕਰਕੇ, ਕਿਉਂਕਿ ਪਹਿਲਾਂ ਵੇਟ ਕਰੀ ਜਾ ਰਹੀ ਸੀ ਕਿ ਸ਼ਾਇਦ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਸਮਝੌਤਾ ਹੋ ਜੇ, ਗੱਠਜੋੜ ਹੋ ਜੇ, ਉਹ ਨਹੀਂ ਹੋਇਆ, ਤਾਂ ਸਿੱਧੇ ਤੌਰ 'ਤੇ ਫਾਇਦਾ,
ਜੀ ਜੀ ਜੀ। ਹੂੰ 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 ਜੀ। ਹੂੰ ਬਿਲਕੁਲ। ਹੁਣ ਆਪ ਨੇ ਸਾਰੇ ਉਮੀਦਵਾਰ ਕਰੀਬ ਉਤਾਰ ਦਿੱਤੇ ਆ।
ਹਾਂ, ਸਿੱਧੇ ਤੌਰ 'ਤੇ ਫਾਇਦਾ ਹੁੰਦਾ ਦੇਖ ਕੇ ਬਈ ਅਰਵਿੰਦ Kejriwal ਨੂੰ ਬਾਹਰ ਲਿਆਉਣਾ ਮਜਬੂਰੀ ਵੀ ਹੋ ਸਕਦੀ ਹੈ ਬੀਜੇਪੀ ਦੀ, ਕਿਉਂਕਿ ਬੀਜੇਪੀ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ Haryana ਦੇ ਵਿੱਚ ਸਰਕਾਰ ਬਣਾਈ ਜਾਵੇ ਆਪਣੀ।
ਜੀ। ਹੂੰ ਜੀ। ਪਰ ਇਹਦੇ ਬੀਜੇਪੀ ਵਾਲਾ ਫੈਸਲਾ ਨਹੀਂ, ਫੈਸਲਾ ਤਾਂ ਕੋਰਟ ਕਚਹਿਰੀ ਵਿੱਚੋਂ ਆਉਂਦਾ ਨਾ ਜੀ।
ਨਹੀਂ, ਕੋਰਟ ਕਚਹਿਰੀ ਦਾ ਫੈਸਲਾ ਤਾਂ ਹੁੰਦਾ, ਪਰ ਜਿਹੜਾ ਇੱਕ ਗਣੇਸ਼ ਉਤਸਵ ਦੇ ਉੱਤੇ ਪੂਜਾ ਹੋਈ ਹੈ, ਉਹ CJI ਦੇ ਘਰੇ ਜਾ ਕੇ PM Modi ਪੂਜਾ ਕਰੇ, ਉਹਦੇ ਉੱਤੇ ਸਵਾਲ ਸੁਪਰੀਮ ਕੋਰਟ ਦੇ ਸੀਨੀਅਰ ਵਕੀਲਾਂ ਨੇ ਉਠਾ ਤੇ।
ਹੂੰ ਜੀ। ਹਾਂ, ਵਿਰੋਧੀ ਧਿਰਾਂ ਉਠਾ ਰਹੀਆਂ ਨੇ ਸਵਾਲ ਕਈ ਤਰ੍ਹਾਂ ਤੰਜ
ਨਹੀਂ, ਉੱਥੋਂ ਦੇ ਸੀਨੀਅਰ ਵਕੀਲਾਂ ਨੇ ਵੀ ਸਵਾਲ ਉਠਾ ਤੇ ਨਾ ਜੀ।
ਜੀ।
ਉਹ ਵਿਰੋਧੀ ਧਿਰਾਂ ਦਾ ਚਲੋ ਇੱਦਾਂ ਕਿ ਸਿਆਸਤ ਤਾਂ ਹੁੰਦੀ ਹੈ, ਖੇਡਦੇ ਹੀ ਨੇ ਸਿਆਸੀ ਬਿਆਨ ਦਾ, ਉਹਦੇ 'ਤੇ ਵੀ ਥੋੜ੍ਹਾ ਹਰ ਇੱਕ ਬੰਦਾ ਨਿਗਾਹ ਤਾਂ ਰੱਖਦਾ ਹੀ ਹੈ ਨਾ ਕਿਸੇ ਵੀ ਮਸਲੇ ਦੇ ਉੱਤੇ, ਅਤੇ ਉਹਦੇ ਵਿੱਚ ਵੀ ਕਈ ਪੱਖ ਵਿਚਾਰਨਯੋਗ ਹੈਗੇ ਨੇ ਕਿ ਕਿਉਂ ਗਏ ਹੋਣਗੇ ਉੱਥੇ ਪ੍ਰਧਾਨ ਮੰਤਰੀ।
ਹੂੰ ਜੀ ਜੀ। ਹੂੰ ਹੂੰ
ਬਹੁਤ ਸਾਰੇ ਪੱਖ ਨੇ, ਕੋਈ ਇੱਕ ਪੱਖ ਨਹੀਂ ਆਪਾਂ ਕਹਿ ਸਕਦੇ, ਲੇਕਿਨ ਉਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ। ਆਪਾਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ, ਦੇਖੋ ਸਾਂਝ ਹੈ ਜੇ ਤਾਂ ਇਹ ਤਾਂ ਇੱਕ ਸਮਾਜਿਕ ਜੀਵਨ ਹੁੰਦਾ ਹੈ, ਸਾਂਝ ਤਾਂ ਹੁੰਦੀ ਹੈ, ਪਰ ਵੱਖ-ਵੱਖ ਵਿਭਾਗਾਂ ਦੇ ਵਿੱਚ, ਖਾਸ ਕਰ ਏਡੇ ਵੱਡੇ ਅਹੁਦਿਆਂ ਦੇ ਵਿੱਚ ਜਿੱਥੋਂ ਨਿਆਂਪਾਲਿਕਾ ਦੀ ਜਾਂ ਕਾਰਜਪਾਲਿਕਾ ਦੀ ਗੱਲ ਚੱਲਦੀ ਹੈ, ਤਾਂ ਦੋਨੋਂ ਧਿਰਾਂ ਇੱਕ ਦੂਜੇ ਦੇ ਪੂਰਕ ਤਾਂ ਹੁੰਦੀਆਂ ਨੇ, ਪਰ ਇੱਦਾਂ ਦਾ ਜਿਹੜਾ ਮਿਲਵਰਤਨ ਹੈਗਾ ਉਹ ਸਿੱਧੇ ਤੌਰ 'ਤੇ ਨਹੀਂ ਦਿਖਦਾ ਹੁੰਦਾ ਕਿ ਡਾਇਰੈਕਟ ਤੌਰ 'ਤੇ ਕੋਈ ਇੱਦਾਂ ਇਸ ਸਾਂਝ ਨੂੰ ਪੇਸ਼ ਕਰ ਦੇਵੇ, ਖਾਸ ਕਰ ਮੀਡੀਆ ਦੇ ਵਿੱਚ, ਹੈ ਨਾ।
ਹੂੰ ਜੀ ਜੀ।
ਚਲੋ ਖੈਰ, ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਜੋੜ ਕੇ ਸੇ ਉਹਨੂੰ ਉਤਾਰਿਆ ਗਿਆ, ਕਹਿ ਲਓ ਉਹਨਾਂ ਨੂੰ ਲਿਆਂਦਾ ਗਿਆ। ਰਾਖਵਾਂ ਫੈਸਲਾ ਸੀਗਾ, ਰਾਖਵੇਂ ਕਰਨ ਤੋਂ ਬਾਅਦ ਤੁਰੰਤ ਜਿਹੜਾ ਹੈਗਾ ਇੱਕਦਮ ਸੁਪਰੀਮ ਕੋਰਟ ਤੋਂ ਫੈਸਲਾ ਆਉਂਦਾ, ਰਿਹਾ ਕਰਤਾ। ਹੁਣ ਕੀ ਹੈ, ਜਿਹੜਾ ਬੀਜੇਪੀ ਦੇ ਇੱਕ ਹੋਰ ਵੱਡਾ ਖਤਰਾ ਜੇ ਆਮ ਆਦਮੀ ਪਾਰਟੀ ਨੂੰ ਜਾਂ ਕਾਂਗਰਸ ਨੂੰ ਫਾਇਦਾ ਦੇਣ ਵਾਲਾ, ਉਹ ਹੈਗਾ ਜਿਵੇਂ ਵਿਨੇਸ਼ ਫੋਗਾਟ ਹੋ ਗਈ, ਬਜਰੰਗ ਪੂਨੀਆ ਵਰਗੇ ਹੋ ਗਏ, ਇਹਨਾਂ ਦਾ ਕਾਂਗਰਸ ਜੁਆਇਨ ਕਰ ਜਾਣਾ, ਅਤੇ ਬ੍ਰਿਜ ਭੂਸ਼ਣ ਦਾ ਰੌਲਾ, ਅਤੇ ਦੂਜਾ ਕਿਸਾਨ ਅੰਦੋਲਨ ਦੌਰਾਨ ਖਾਸ ਕਰ ਹੁਣ ਸ਼ੰਭੂ ਜਿਹੜਾ ਸੰਘਰਸ਼ ਚੱਲ ਰਿਹਾ, ਇਹਨਾਂ ਨੂੰ ਰੋਕਣਾ, ਕਿਸਾਨਾਂ ਦੇ ਰਾਹ ਦੇ ਵਿੱਚ ਰੋੜੇ ਗੋਲੀਆਂ ਤੱਕ ਚੱਲ ਜਾਣੀਆਂ, ਅੱਥਰੂ ਗੈਸ ਦੇ ਗੋਲੇ ਦਾਗਣੇ, ਐਕਸਪਾਇਰਡ ਹੋਏ ਬੰਦਿਆਂ ਦਾ ਇੱਦਾਂ ਕਤਲੇਆਮ ਹੋ ਜਾਣਾ ਗੋਲੀਆਂ ਨਾਲ, ਹੈ ਨਾ।
ਹੂੰ ਜੀ ਹੂੰ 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 ਸੁਖਦੀਪ ਵਾਲਾ ਮੈਟਰ।
ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਮਾਇਨੇ ਰੱਖਦੀਆਂ ਨੇ, ਉਹ ਬੀਜੇਪੀ ਨੂੰ ਕਿਤੇ ਨਾ ਕਿਤੇ ਬੈਕਫੁੱਟ 'ਤੇ ਧੱਕਦੀਆਂ ਨੇ।
ਹੂੰ ਜੀ ਜੀ।
ਠੀਕ ਹੈ, ਬ੍ਰਿਜ ਭੂਸ਼ਣ ਵਾਲਾ ਮਸਲਾ ਤਾਂ ਬਹੁਤ ਵੱਡੇ ਲੈਵਲ 'ਤੇ ਉੱਠਿਆ ਸੀਗਾ, ਰੈਸਲਰ ਵਾਲਾ, ਅਤੇ ਹੁਣ ਡਿਸਕੁਆਲੀਫਾਈ ਹੋ ਜਾਣਾ, ਉਹਨੂੰ ਵੀ ਕਿਤੇ ਨਾ ਕਿਤੇ ਲਿਆ ਕੇ ਦੇਸ਼ ਦੇ ਵਿੱਚ ਇਸ ਪਾਰਟੀ ਦੇ ਨਾਲ ਜੋੜਿਆ ਗਿਆ, ਇਹਨਾਂ ਦੇ ਵੱਡੇ ਆਗੂਆਂ ਨਾਲ ਜੋੜਿਆ ਗਿਆ ਕਿ ਤੁਸੀਂ ਭਾਈ ਉੱਥੋਂ ਆਹ ਚੀਜ਼ ਆਹ ਬਦਲਾ ਲੈਣ ਲਈ ਕੀਤੀ ਗਈ ਹੈ, ਜਾਂ ਉਹਨੂੰ ਡਿਸਕੁਆਲੀਫਾਈ ਕਰਵਾਤਾ ਇੱਕ ਤਰ੍ਹਾਂ ਨਾਲ, ਹੈ ਨਾ।
ਹੂੰ ਬਿਲਕੁਲ। ਹਾਂਜੀ ਹਾਂਜੀ। ਹੂੰ ਹੂੰ ਹੂੰ
ਅਤੇ ਕੋਈ ਕਾਰਵਾਈ ਨਹੀਂ ਹੋਈ ਕਿ ਇਹਨਾਂ ਨੇ ਖਾਣਾ ਖਿਲਾਇਆ, ਕਿਉਂ ਖਿਲਾਇਆ, ਕਿੱਦਾਂ ਦਾ ਖਾਇਆ, ਕਿਉਂ ਨਹੀਂ ਦੇਖਿਆ ਗਿਆ ਨਾਲ ਦੇ ਜਿਹੜੇ ਉਹਦੇ ਅਧਿਕਾਰੀ, ਕੋਚ ਜਾਂ ਹੋਰ ਗਏ ਸੀਗੇ। ਉਹ ਸਾਰਾ ਕੁਛ ਤਾਂ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਭਾਜਪਾ ਨੂੰ ਠੇਸ ਤਾਂ ਪਹੁੰਚਾਉਂਦਾ ਹੀ ਹੈ, ਵੋਟ ਬੈਂਕ ਨੂੰ ਉਹਦੇ ਨੂੰ ਮਨਫੀ ਕਰਦਾ ਹੀ ਆ।
ਹੂੰ ਹੂੰ
ਉਹਦੇ ਨਾਲ ਇਹ ਵੀ ਦੇਖੋ ਤੁਸੀਂ ਕਿ ਜਿਹੜੇ ਬੰਦਿਆਂ ਨੂੰ ਟਿਕਟ ਦਿੱਤੀ ਗਈ ਸੀ ਉਹ ਟਿਕਟਾਂ ਹੀ ਵਾਪਸ ਹੋਈਆਂ।
ਹਾਂ, ਇਹ ਵੇਚ ਮੈਟਰ ਇੱਦਾਂ ਦਾ। ਹਾਂਜੀ।
ਬਿਲਕੁਲ।
ਹੂੰ ਹੂੰ
ਅਤੇ ਦੂਜਾ ਹੈ ਕਿ ਕੁਛ ਸਮਾਂ ਪਹਿਲਾਂ ਚਾਹੇ ਉਹ ਲੋਕ ਸਭਾ ਸੀਟ ਲੜਾਉਣ ਦੇ ਲਈ ਸੀ, ਆ ਜਿਹੜੇ ਆਪਣੇ CM ਸੀਗੇ Haryana ਦੇ, ਉਹਨਾਂ ਨੂੰ ਖੱਟਰ ਨੂੰ ਲਾਂਭੇ ਕਰਿਆ ਗਿਆ, ਚਾਹੇ ਬਹਾਨਾ ਕੋਈ ਵੀ ਇਹਨਾਂ ਨੂੰ CM ਦੇ ਉੱਥੋਂ ਲੋਕ ਸਭਾ ਚੋਣਾਂ ਲੜਾ, ਲੇਕਿਨ ਵਿਰੋਧ ਵੱਧਦਾ ਜਾ ਰਿਹਾ ਸੀਗਾ।
ਹੂੰ ਹੂੰ ਮਨੋਹਰ ਲਾਲ ਖੱਟਰ ਪਹਿਲੇ। ਜੀ ਜੀ ਜੀ। ਹੂੰ ਹਾਂਜੀ, ਬਿਲਕੁਲ ਬਿਲਕੁਲ। ਨਾਇਬ ਸਿੰਘ ਸੈਣੀ ਲਿਆਂਦੇ ਗਏ।
ਨਾਇਬ ਸਿੰਘ ਸੈਣੀ ਨੂੰ ਲਿਆਂਦਾ ਗਿਆ, ਵਿਰੋਧ ਦਬਾਅ ਵੱਧ ਰਿਹਾ ਸੀਗਾ, ਅਤੇ ਉਹ ਚੀਜ਼ ਵੀ ਮਾਇਨੇ ਰੱਖਦੀ ਹੈ ਕਿ CM ਨੂੰ ਪਾਸੇ ਲੈ ਜਾਣਾ।
ਹੂੰ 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 ਜੀ।
ਜੋ ਜੇ ਇੰਨਾ ਤਕੜਾ CM ਸੀ ਜਿਹਨੇ ਐਡੇ ਸੰਘਰਸ਼ ਨੂੰ ਉੱਥੇ ਰੋਕ ਰੱਖਿਆ, ਦਿੱਲੀ ਤੱਕ ਨਹੀਂ ਜਾਣ ਦਿੱਤਾ ਗਿਆ, ਠੀਕ ਹੈ, ਅਤੇ ਉਸ ਬੰਦੇ ਨੂੰ ਲੋਕ ਸਭਾ ਦੇ ਵਿੱਚ ਕਿਸੇ ਤਰੀਕੇ ਭੇਜ ਦੇਣਾ, ਲਾਂਭੇ ਕਰਨ ਦਾ ਬਹਾਨਾ।
ਹੂੰ ਕਿਸਾਨਾਂ ਦੇ ਸੰਘਰਸ਼। ਹੂੰ ਜੀ। ਹੂੰ ਜੀ ਜੀ। ਕਹਿੰਦਾ ਭਾਵ ਕਿ ਭਾਜਪਾ ਕਿਤੇ ਨਾ ਕਿਤੇ ਕਸੂਤੀ ਫਸੀ ਹੋਈ ਤਾਂ ਹੋਈ ਹੈ।
ਹਾਂ
ਕਈ ਵੱਡੇ ਜਿਹੜੇ ਤੁਸੀਂ ਲਿਆ ਰਹੇ ਹੋ ਪੱਖ ਮਾਮਲੇ, ਇਹ ਜ਼ਰੂਰ ਨੇ।
ਬਿਲਕੁਲ, ਇਹਨਾਂ 'ਤੇ ਘੁੰਮਦੀ ਹੈ ਸਿਆਸਤ।
ਜੀ ਜੀ ਜੀ।
ਉਹ ਆਮ ਵੋਟਰ ਕੋਈ ਇੱਦਾਂ ਆਪਾਂ ਕਹਿ ਲਓ ਕਿ ਇੰਨਾ ਸੂਝਵਾਨ ਨਹੀਂ ਹੁੰਦਾ ਕਿ ਉਹ ਸਿਆਸਤ ਦੀਆਂ ਡੂੰਘੀਆਂ ਚਾਲਾਂ ਨੂੰ ਜਾਣ ਸਕੇ। ਉਹਦਾ ਇਹ ਜਿਹੜਾ ਨਿੱਤ ਦਿਨ ਵਾਪਰ ਰਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਜਾਂ ਸਰਕਾਰ ਦੀਆਂ ਜਾਂ ਵਿਰੋਧੀ ਧਿਰ ਦੀਆਂ ਕਾਰਵਾਈਆਂ ਨੂੰ, ਉਹਨਾਂ ਨੂੰ ਦੇਖ ਕੇ ਸਹਿਜੇ ਹੀ ਛੋਟਾ ਮੋਟਾ ਅੰਦਾਜ਼ਾ ਜਿਹਾ ਲਾ ਕੇ ਵੋਟ ਪਾ ਦਿੰਦਾ।
ਹੂੰ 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 ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਕਿਤੇ ਨਾ ਕਿਤੇ ਵੋਟ ਬੈਂਕ ਨੂੰ ਖੋਰਾ ਤਾਂ ਲਾਉਂਦੀਆਂ ਨੇ। ਇਹਦੇ ਵਿੱਚ ਹੁਣ ਬੂਸਟ ਜਿਹੜਾ ਹੈਗਾ ਉਹ Kejriwal ਕਿੰਨੇ ਕੁ ਆਪਣੀ ਲਿਆਕਤ ਨਾਲ ਖਿੱਚ ਸਕਦੇ ਆ, ਆਮ ਆਦਮੀ ਪਾਰਟੀ ਦੇ ਕਿਹੜੇ ਕੈਂਡੀਡੇਟਸ ਨੇ ਜਿਨ੍ਹਾਂ ਦੇ ਉੱਤੇ ਲੋਕ ਭਰੋਸਾ ਕਰ ਸਕਦੇ ਆ, ਜਾਂ ਕਿਤੇ ਕੈਂਡੀਡੇਟ ਮਾੜੇ ਤਾਂ ਨਹੀਂ ਹੈਗੇ, ਠੀਕ ਹੈ, ਜਾਂ ਕਿਤੇ ਇਹਨਾਂ ਦੇ ਵਰਕਰ ਜਿਹੜੇ Haryana ਵਿੱਚ ਐਸੇ ਐਡਾ ਵੱਡਾ ਸੰਗਠਨ ਤਾਂ ਨਹੀਂ ਹੈਗਾ ਆਮ ਆਦਮੀ ਪਾਰਟੀ ਦਾ, ਉਹ ਬਹੁਤ ਵੱਡੀ ਸੰਗਠਿਤ ਪਾਰਟੀ ਨਹੀਂ ਉੱਥੇ ਬਣ ਕੇ ਉੱਭਰੀ ਹਾਲੇ ਤੱਕ।
ਹੂੰ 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 ਜੀ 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 ਜੀ।
ਲੇਕਿਨ ਜਿਹੜੇ ਕੋਈ ਵਰਕਰ ਜੁੜੇ ਨੇ, ਕੀ ਉਹ ਸਾਰੇ ਸੰਤੁਸ਼ਟ ਨੇ?
ਹੂੰ
ਠੀਕ ਹੈ, ਕੀ ਉਹ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਗੇ? ਜੇ ਕਿਤੇ ਉਹਨਾਂ ਦੇ ਵਿੱਚ ਵੀ ਕੋਈ ਵੈਰ ਵਿਰੋਧ ਹੈਗਾ, ਕਿਸੇ ਤਰੀਕੇ ਦਾ ਮਨ ਮੁਟਾਵ ਹੈਗਾ, ਤਾਂ ਉਹ ਲੋਸ ਹੋਣਾ, ਉਹਨੂੰ ਲੋਸ ਨੂੰ ਕਿਵੇਂ ਪੂਰਾ ਕਰਿਆ ਜਾਊਗਾ ਉਹ ਵੀ ਦੇਖਣਾ ਪਊਗਾ।
ਹੂੰ
ਬੂਸਟ ਲੈਣਾ ਨਾ ਲੈਣਾ ਕਾਰਗੁਜ਼ਾਰੀ 'ਤੇ ਡਿਪੈਂਡ ਹੈ, ਜਿਹੜੀ Haryana ਦੇ ਵਿੱਚ ਉਹਨਾਂ ਦੇ ਵਰਕਰਾਂ ਨਾਲ ਆਪਾਂ ਕਹਿ ਸਕਦੇ ਹਾਂ, ਜੋੜ ਸਕਦੇ ਹਾਂ, ਜਾਂ ਉਹਨਾਂ ਦੇ ਲੀਡਰਾਂ ਨਾਲ, ਜਾਂ ਉਹਨਾਂ ਦੇ ਕੈਂਡੀਡੇਟਸ ਦੇ ਜਿਹੜੀ ਆਪਾਂ ਕਹਿ ਲਓ ਚਿਹਰੇ ਮੋਹਰੇ ਨੇ, ਉਹਨਾਂ ਦਾ ਸਮਾਜ ਦੇ ਵਿੱਚ ਕਿੰਨਾ ਪ੍ਰਭਾਵ ਹੈਗਾ, ਉਹ ਸਿੱਧਾ ਡਾਇਰੈਕਟ ਉਹਦੇ 'ਤੇ ਅਸਰ ਕਰੂਗਾ।
ਬਿਲਕੁਲ। ਪਰਮਿੰਦਰ ਜੀ, ਤੁਸੀਂ ਸਾਰੇ ਮਾਮਲੇ ਬੜੇ ਉਭਾਰੇ, ਬਟ ਇਹ ਜਿਵੇਂ ਤੁਸੀਂ ਦੱਸ ਰਹੇ ਕਿ ਇੱਕ ਮੁੱਖ ਮੰਤਰੀ ਨੂੰ, ਪਹਿਲੇ ਮੁੱਖ ਮੰਤਰੀ ਨੂੰ ਮਨੋਹਰ ਲਾਲ ਖੱਟਰ ਨੂੰ ਪਿੱਛੇ ਲੈ ਜਾਣਾ ਲੋਕ ਸਭਾ ਵੱਲ, ਕਿ ਭਾਜਪਾ ਤੇ ਕਈ ਸਵਾਲ ਨੇ। ਤੁਸੀਂ ਨਾਲ ਕਿਸਾਨ ਅੰਦੋਲਨ ਦੀ ਗੱਲ ਕੀਤੀ, ਰੋਕਿਆ ਹੋਇਆ ਸੀਗਾ ਪਹਿਲੇ ਮੁੱਖ ਮੰਤਰੀ ਖੱਟਰ ਸਾਹਿਬ ਨੇ, ਜਦੋਂ ਗੋਲਾ ਬਰੂਦ ਹੁੰਦਾ ਹੈ ਸ਼ੰਭੂ ਬਾਰਡਰ ਤੇ ਖਨੌਰੀ ਤੇ, ਉਦੋਂ ਮਨੋਹਰ ਲਾਲ ਖੱਟਰ ਹੀ ਸਨ ਮੁੱਖ ਮੰਤਰੀ।
ਬਿਲਕੁਲ।
ਖੈਰ ਹੁਣ ਜਿਹੜਾ ਕਿਸਾਨ ਸੰਯੁਕਤ ਕਿਸਾਨ ਮੋਰਚਾ ਜਿਹੜੇ ਸ਼ੰਭੂ ਬਾਰਡਰ ਖਨੌਰੀ ਤੇ ਬਾਰਡਰ ਬੈਠੇ ਹੋਏ ਨੇ, ਉਹਦੇ ਵਿੱਚੋਂ ਇੱਕ ਧਿਰ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਨੇ, ਉਹਨਾਂ ਵੱਲੋਂ ਜਿੱਥੇ ਪਹਿਲਾਂ ਇਹ ਕੇਂਦਰ ਸਰਕਾਰ ਨਾਲ ਇਹ ਆਡਾ ਸੀ, ਸੰਘਰਸ਼ ਦਾ ਨਿਸ਼ਾਨਾ ਸੀ, ਪੰਜਾਬ ਸਰਕਾਰ ਵੱਲ ਵੀ ਇੱਕ ਅੰਦੋਲਨ ਦੀ ਸੂਈ ਉਹਨਾਂ ਨੇ ਕਿਹਾ ਕਿ ਅਸੀਂ 24 ਸਤੰਬਰ ਤੋਂ ਅੰਮ੍ਰਿਤਸਰ ਤੋਂ ਇਹ ਪ੍ਰਦਰਸ਼ਨ ਕਰਕੇ ਇਹ ਆਰੰਭ ਰਹੇ ਹਾਂ ਪੰਜਾਬ ਸਰਕਾਰ ਦੇ ਖਿਲਾਫ ਵੀ ਕਿਸਾਨੀ ਮੰਗਾਂ ਨੂੰ ਲੈ ਕੇ, ਜਿਹੜੀਆਂ ਕੇਂਦਰ ਤੋਂ ਹਟਵੀਆਂ, ਜਿਹੜੀਆਂ ਜਿਹਦੀਆਂ ਰਾਜ ਸਰਕਾਰ ਜਿਹੜੀਆਂ ਉਹ ਭੁਗਤਾ ਸਕਦੀ ਹੈ। ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ, ਕਿਸਾਨਾਂ ਦੇ ਮਾਹੌਲ ਨੂੰ ਸੰਖੇਪ ਜਿਹੇ ਦੇ ਵਿੱਚ?
ਦੇਖੋ, ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀਗਾ, ਜੇ ਮੁੱਖ ਮੰਗਾਂ ਜਿਹੜੀਆਂ ਸੀਗੀਆਂ ਤੁਹਾਨੂੰ ਪਤਾ ਹੀ ਹੈ ਕਿ ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਦਾ ਨਾਂ ਦੇ ਦਿੱਤਾ ਵਾਪਸ ਕਰਨੇ ਲੈਣੇ, ਉਹ ਵਾਪਸ ਹੋ ਚੁੱਕੇ ਸੀ।
ਹੂੰ ਜੀ।
ਉਸ ਤੋਂ ਬਾਅਦ ਲੰਮਾ ਸਮਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਆਪੂ ਇੱਕ ਦੂਜੇ ਦਾ ਸਾਥ ਨਾ ਲੈ ਕੇ ਕਦੇ ਕਿਤੇ ਕਿਤੇ DC ਦਫ਼ਤਰ ਘੇਰ ਲਏ ਕਿਸੇ, ਕਦੇ ਕਿਤੇ ਕੋਈ ਆਫੀਸਰ ਘੇਰ ਲਏ, ਕਦੇ ਕਿਸੇ MLA ਦਾ ਘਿਰਾਓ ਕਰ ਲਿਆ, ਕਦੇ ਕਿਸੇ ਛੋਟੀਆਂ ਮੋਟੀਆਂ ਗੱਲਾਂ ਕਰਕੇ ਉਹ ਐਜੀਟੇਸ਼ਨ ਕਰਦੇ ਰਹੇ। ਲੇਕਿਨ ਜਿਹੜਾ ਵੱਡਾ ਸੰਘਰਸ਼ ਹੋਇਆ ਸੀ ਆਹ ਤਿੰਨ ਖੇਤੀ ਦੇ ਕਾਲੇ ਕਾਨੂੰਨਾਂ ਬਾਰੇ, ਉਹਦੇ ਵਿੱਚ ਇੱਕ ਗੱਲ ਇਹ ਹੋਇਆ ਕਿ ਜਥੇਬੰਦੀਆਂ ਆਪਸ ਵਿੱਚ ਜੁੜੀਆਂ, ਜੁੜ ਕੇ ਇਕੱਠ ਹੋਇਆ, ਸਿਰ ਨਾਲ ਸਿਰ ਜੋੜ ਕੇ ਜਿਹੜਾ ਅੰਦੋਲਨ ਹੋਇਆ ਉਹਦੇ ਨਾਲ ਸਫਲਤਾ ਹੋਈ।
ਹੂੰ
ਹੁਣ ਕਿਤੇ ਨਾ ਕਿਤੇ ਉਹ ਜਥੇਬੰਦੀਆਂ ਚਾਹੇ ਇੱਕ ਜਾਂ ਦੋ ਜਾਂ ਤਿੰਨ ਇੱਦਾਂ ਇਕੱਠੀਆਂ ਹੋ ਕੇ ਜਾਂ ਇਹ ਕਹਿ ਲਓ ਕਿ ਜੋ ਦੋ ਜਥੇਬੰਦੀਆਂ ਅੱਗੇ ਲੱਗ ਗਈਆਂ ਤਾਂ ਪਿਛਲੇ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਉਹ ਵਿਰੋਧ ਨਹੀਂ ਕਰਦੀਆਂ, ਉਹ ਖੜੀਆਂ ਨੇ ਪਿੱਠ 'ਤੇ ਵੀ ਜੇ ਕਿਤੇ ਸਾਨੂੰ ਆਵਾਜ਼ ਮਾਰਨਗੇ ਅਸੀਂ ਨਾਲ ਖੜ੍ਹ ਜਾਂਗੇ।
ਹੂੰ
ਉਸ ਚੀਜ਼ ਦਾ ਫਾਇਦਾ ਤਾਂ ਜ਼ਰੂਰ ਹੋਇਆ। ਹੁਣ ਉਹ ਇਹ ਇਸ ਸੰਘਰਸ਼ ਨੂੰ, ਕਿਉਂਕਿ ਛੋਟੇ ਸੰਘਰਸ਼ ਮੰਨ ਲਏ ਜਾਂਦੇ ਆ ਇਸ ਤਰ੍ਹਾਂ ਦੇ, ਇੱਕ ਦੋ ਜਥੇਬੰਦੀ ਵੱਲੋਂ ਲਿਖਿਆ ਗਿਆ ਅਤੇ ਕਿੱਥੇ ਪੂਰੇ ਪੰਜਾਬ ਦੀਆਂ ਸਾਰੇ ਜਥੇਬੰਦੀਆਂ ਆ ਕੇ ਖੜ੍ਹ ਜਾਣਾ, ਉਹ ਸੰਘਰਸ਼ ਵੱਡਾ ਹੋ ਜਾਂਦਾ।
ਹੂੰ
ਪਰ ਲੇਕਿਨ ਜਿੱਥੇ ਆਪਾਂ ਕਹਿ ਲਓ ਜਿਵੇਂ ਸ਼ੰਭੂ ਰੋਕਿਆ ਗਿਆ ਇਹਨਾਂ ਨੂੰ, ਤਾਂ ਹੁਣ ਸ਼ੰਭੂ ਵਾਲਾ ਸੰਘਰਸ਼ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਖਿਲਾਫ ਸੀ, ਤਾਂ ਕੇਂਦਰ ਦੇ ਨਾਲ ਨਾਲ ਹੁਣ ਪੰਜਾਬ ਦੇ ਵਿੱਚ ਵੀ ਐਜੀਟੇਸ਼ਨ ਸ਼ੁਰੂ ਕਰਤਾ। ਜਿਵੇਂ Haryana ਦੇ ਵਿੱਚ ਉਹਨਾਂ ਨੇ ਕੁਝ ਫਸਲਾਂ 'ਤੇ ਕਹਿ ਤਾ ਕਿ ਅਸੀਂ MSP ਦੇਵਾਂਗੇ, ਇੱਥੇ ਵੀ ਲਿਖਤੀ ਮੰਗੀ ਜਾਂਦੇ ਆ ਕਿ ਦਿਓ ਸਾਨੂੰ, ਜਾਂ ਹੋਰ ਮੁਆਵਜ਼ੇ ਦੀ ਗੱਲ ਹੈ, ਜਾਂ ਉਹ ਭਾਰਤਮਾਲਾ ਪ੍ਰੋਜੈਕਟ ਹੈ, ਜਾਂ ਉੱਥੇ ਜ਼ਮੀਨਾਂ ਦੀ ਧੱਕੇਸ਼ਾਹੀ ਹੈ ਖੋਹਣ ਦੀ, ਜਾਂ ਮੁਆਵਜ਼ੇ ਨਹੀਂ ਪੂਰੇ ਦਿੱਤੇ ਜਾ, ਹਾਂ ਖਰਾਬੇ, ਇਹ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਨਾਲ ਲੈ ਕੇ ਉਹ ਚੱਲ ਰਹੇ ਨੇ।
ਹੂੰ ਜੀ। ਹੂੰ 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 ਜਾਂ ਖਰਾਬੇ ਮੁਆਵਜ਼ੇ ਫਸਲਾਂ ਦੇ ਜੋ ਵੀ। ਹਾਂਜੀ। ਜੀ ਜੀ ਜੀ।
ਹੁਣ ਐਜੀਟੇਸ਼ਨ ਸ਼ੁਰੂ ਕਰ ਰਹੇ ਆ 24 ਤੋਂ ਦੁਬਾਰਾ ਫੇਰ, ਸਰਵਣ ਸਿੰਘ ਪੰਧੇਰ ਹੋਣੀ ਜਾਂ ਡੱਲੇਵਾਲ ਹੋਣੀ ਕਹਿ ਲਓ ਇਕੱਠੇ ਹੋਏ ਆ।
ਹੂੰ
ਉਹ ਸ਼ੰਭੂ ਦੇ ਨਾਲ ਨਾਲ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਸ਼ਾਇਦ ਇਹਨਾਂ ਦਾ ਹੈਗਾ ਪ੍ਰੋਗਰਾਮ ਜਾਣ ਦਾ ਕਿ ਉੱਥੇ ਜਾ ਕੇ DC ਦਫ਼ਤਰ ਘੇਰਾਂਗੇ, ਅਤੇ ਉਹ ਉਹਦੇ ਤਹਿਤ 24 ਤੋਂ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ।
ਹੂੰ ਹੂੰ
ਹੁਣ ਦੇਖੋ ਇਸ ਨੂੰ ਕੀ ਫਲ ਲੱਗਦਾ, ਕਿੱਦਾਂ ਮੂਵਮੈਂਟ ਜਿਹੜੀ ਅੱਗੇ ਵੱਧਦੀ ਹੈ, ਬਾਕੀ ਜਥੇਬੰਦੀਆਂ ਆਉਂਦੀਆਂ ਤੇ ਨਹੀਂ ਆਉਂਦੀਆਂ, ਜਾਂ ਸਰਕਾਰ ਇਹਨਾਂ ਦੇ ਇਸ ਕਾਲ ਦੇ ਉੱਤੇ ਉਹਨਾਂ ਨੂੰ ਬਿਠਾਉਂਦੀ ਹੈ, ਬੁਲਾਉਂਦੀ ਹੈ, ਕੋਈ ਮੀਟਿੰਗ ਕਰਦੀ ਹੈ, ਕੀ ਫੈਸਲਾ ਹੋ ਕੇ ਸਾਹਮਣੇ ਆਉਂਦਾ। ਕਿਉਂਕਿ Haryana ਦੇ ਵਿੱਚ ਚੋਣਾਂ ਨੇ, Haryana ਦੀਆਂ ਜਥੇਬੰਦੀਆਂ ਫੁੱਲ ਫਲੈਜ ਕਹਿ ਲਓ ਕਿ ਪੰਜਾਬ ਦੇ ਜਥੇਬੰਦੀਆਂ ਨਾਲ ਰਲ ਕੇ ਸੰਘਰਸ਼ ਕਰਦੀਆਂ ਰਹੀਆਂ ਨੇ, ਅਤੇ ਉਹਦਾ ਕਿਤੇ ਨਾ ਕਿਤੇ ਹੋ ਸਕਦਾ ਕੋਈ ਇੱਦਾਂ ਦਾ ਸਮਝੌਤੇ ਕਾਰਨ, ਕਿਉਂਕਿ ਪੋਲੀਟੀਕਲ ਪਾਰਟੀ ਨੂੰ ਵੋਟ ਚਾਹੀਦੀ ਹੁੰਦੀ, ਅਤੇ Haryana ਦੀਆਂ ਜਥੇਬੰਦੀਆਂ ਨੂੰ ਨਾਲ ਤੋਰਨ ਲਈ ਕੋਈ ਉਹਨਾਂ ਨੂੰ ਨਾਲ ਲੈ ਕੇ ਕਿ ਇੱਦਾਂ ਦਾ ਗੱਲ ਇੱਥੇ ਕਰੀਏ, ਆਪਾਂ ਬਿਠਾਈਏ, ਕੋਈ ਸਾਡੇ ਹੱਕ 'ਚ ਭੁਗਤੋ ਜਾਂ ਕਰੀਏ, ਉਹ ਵੀ ਇੱਕ ਮਸਲਾ ਜਿਹੜਾ ਹੈਗਾ ਨਾਲ ਲੈ ਕੇ ਚੱਲ ਸਕਦੀ ਹੈ ਸਰਕਾਰ, ਕਿਉਂਕਿ ਆਮ ਆਦਮੀ ਪਾਰਟੀ ਉੱਥੇ ਚਾਹੁੰਦੀ ਹੈ ਸਰਕਾਰ ਬਣਾਉਣਾ Haryana ਦੇ ਵਿੱਚ ਵੀ।
ਹੂੰ ਹੂੰ ਜੀ ਬਿਲਕੁਲ। ਹੂੰ ਜੀ ਜੀ ਜੀ। ਹੂੰ ਹੂੰ ਜੀ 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 ਜੀ
ਸੋ ਉਹ ਉਸ ਤਹਿਤ ਕੋਈ ਫੈਸਲਾ ਜਿਹੜਾ ਹੈਗਾ ਮੇਰੇ ਖਿਆਲ ਆਉਣ ਵਾਲੇ ਦਿਨਾਂ 'ਚ ਆ ਜਾਊਗਾ, 24 ਤੋਂ ਪਹਿਲਾਂ ਹੋ ਸਕਦਾ ਕੋਈ ਕਾਲ ਕਰ ਲਵੇ ਸਰਕਾਰ ਜੀ।
ਜੀ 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 ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ ਪਰਮਿੰਦਰ ਸਿੰਘ ਰਾਏਪੁਰ ਸਾਹਿਬ। ਖੈਰ, ਸਾਰੇ ਜਿਹੜੇ ਮਸਲੇ ਬੜੇ ਵਿਸਤਾਰ ਨਾਲ ਸਾਂਝੇ ਕੀਤੇ। ਰਾਏਪੁਰ ਜੀ, ਤੁਸੀਂ ਚੈਨਲ e-Mission Punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ।
ਸ਼ੁਕਰੀਆ ਪਿੰਟੂ ਸਾਹਿਬ, ਧੰਨਵਾਦ।
e-Mission Punjabi.